ਝੰਡਾ ਨੀਵਾਂ ਰੱਖ, ਨੀਵਾਂ ਰੱਖ, ਝੰਡਾ ਨੀਵਾਂ ਰੱਖ। ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਖਹਿਰਾ ਧੀਮਾਨ ਜਿੰਦਾਬਾਦ, ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ, ਸੁਖਪਾਲ ਖਹਿਰਾ ਜਿੰਦਾਬਾਦ, ਸੁਖਪਾਲ ਖਹਿਰਾ ਜਿੰਦਾਬਾਦ, ਜਿੰਦਾਬਾਦ। ਸਿੰਘ ਖਹਿਰਾ, ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਕਾਂਗਰਸ ਪਾਰਟੀ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ, ਸਰਦਾਰ ਜਸਵਿੰਦਰ।
ਹਾਂਜੀ, ਇੱਕ ਮਿੰਟ ਵੀਰੇ।
ਇੱਕ ਇਧਰੋਂ ਸੀ ਜੀ, ਬੀਬੀ ਕਰਨੀ।
ਹਾਂਜੀ ਹਾਂ।
ਹੈਪੀ, ਇਧਰ ਆ ਜਾਓ।
ਕੀ ਨਾਮ ਹੈ ਜੀ?
ਸਰਬਜੀਤ ਕੌਰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਲੱਡੂ ਵੰਡੇ ਗਏ ਨੇ?
ਅੱਜ ਲੱਡੂ ਵੰਡੇ ਗਏ ਨੇ ਵੀ ਸਾਨੂੰ ਖਹਿਰਾ ਜੀ ਨੂੰ ਟਿਕਟ ਮਿਲ ਗਈ, ਸਾਨੂੰ ਬਹੁਤ ਖੁਸ਼ੀ ਹੈ। ਧੀਮਾਨ ਦੇ ਦਫ਼ਤਰ 'ਚ ਅਸੀਂ ਲੱਡੂ ਵੰਡੇ ਨੇਗੇ, ਅਸੀਂ ਸਾਰੇ ਇਹਦੇ ਨਾਲ ਆ, ਸਾਨੂੰ ਇਹ ਬਹੁਤ ਖੁਸ਼ੀ ਆ ਸਾਡਾ।
ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਪਾਰਟੀ ਲੱਗਦੀ ਹੈਗੀ ਕਾਂਗਰਸ ਪਾਰਟੀ ਜਿੰਦਾਬਾਦ।
ਭਗਵੰਤ ਮਾਨ ਨਹੀਂ ਵਧੀਆ ਲੱਗਦਾ?
ਭਗਵਾਨ ਸਾਨੂੰ ਜਾਂ- ਜੇ ਸਾਡੇ ਕੋਈ ਕੰਮ ਆਵੇ, ਸਾਨੂੰ ਉਹ ਪਾਰਟੀ ਵਧੀਆ ਲੱਗਦੀ ਹੈ।
ਬਹੁਤ ਮਾਤਾ ਤਾਂ ਕਹਿੰਦੀ, ਕਹਿੰਦੇ ਬਿੱਲ ਮਾਫ ਕਰਤੇ, ਕਹਿੰਦੇ ਸਾਨੂੰ ਹਜ਼ਾਰ ਹਜ਼ਾਰ ਵੀ ਮਿਲ ਗਿਆ।
ਉਹ ਤਾਂ-
ਅਸੀਂ ਭਗਵੰਤ ਮਾਨ ਤੋਂ ਕੀ ਲੈਣਾ?
ਮਾਤਾ, ਇੱਕ ਮਿੰਟ, ਹਾਂਜੀ।
ਉਹ ਤਾਂ ਸਾਡੇ ਪਹਿਲਾਂ ਵੀ ਬਿੱਲ ਮਾਫ ਤੇ ਤਿੰਨ ਸੌ ਯੂਨਿਟ ਸਾਡੀ ਪਹਿਲਾਂ ਵੀ ਮਾਫ ਤੀ। ਸਾਡਾ ਸਾਨੂੰ ਪੰਦਰਾਂ ਸੌ ਰੁਪਈਆ ਪਹਿਲਾਂ ਵੀ ਮਿਲਦਾ ਸੀ, ਸਾਨੂੰ ਪੰਦਰਾਂ ਸੌ ਹੁਣ ਵੀ ਮਿਲਦਾ ਪੈਨਸ਼ਨ 'ਚ। ਸਾਨੂੰ ਜਿਹੜੀ ਚੀਜ਼ ਮਿਲਦੀ ਆ, ਸਾਡਾ ਜਿਹੜਾ ਕੋਈ ਕੰਮ ਹੈ, ਅੜਿੱਕਾ ਹੈ, ਸਾਡਾ ਬਿੱਟੂ ਪ੍ਰਧਾਨ ਹੈਗਾ ਸਾਡੇ ਲਈ, ਸਾਨੂੰ ਹੋਰ ਪਾਸੇ ਕਿਸੇ ਦੀ
ਹਜ਼ਾਰ ਹਜ਼ਾਰ ਰੁਪਏ ਭਗਵੰਤ ਮਾਨ ਵਾਲਾ ਆਇਆ ਨਹੀਂ ਤੁਹਾਨੂੰ ਜੀ?
ਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਗੱਲ ਨੂੰ ਜਿਹੜਾ ਤੁਹਾਨੂੰ ਜਿਹੜਾ ਵਾਅਦਾ ਕਰਿਆ ਸੀਗਾ ਭਗਵੰਤ ਮਾਨ ਨੇ?
ਵਾਅਦਾ ਤਾਂ ਉਹ ਟਾਈਮ ਤੇ ਦੱਸਾਂਗੇ, ਹੁਣ ਗਾਹਾਂ ਮੂਹਰੇ ਇਲੈਕਸ਼ਨ ਆਉਂਦੇ ਨੇ, ਕੋਈ ਤਾਂ ਆਊਗਾ ਸਾਡੇ ਸਾਹਮਣੇ।
ਪ੍ਰਗਟ ਜੀ, ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਐਲਾਨ ਦਿੱਤੇ ਨੇ ਸੁਖਪਾਲ ਸਿੰਘ ਖਹਿਰਾ, ਉਸ ਤੋਂ ਬਾਅਦ ਅੱਜ ਦਿੜਬਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਅੱਜ ਦਿੜਬਾ ਕਾਂਗਰਸ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਇਮਾਨਦਾਰ ਤੇ ਇੱਕ ਨਿਧੜਕ ਜਰਨੈਲ, ਜੋ ਕਿ ਪੰਜਾਬ ਦਾ ਨਿਧੜਕ ਜਰਨੈਲ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹ ਅੱਜ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕੇ ਸੰਗਰੂਰ ਤੋਂ ਕੈਂਡੀਡੇਟ ਐਲਾਨਿਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਸਮੂਹ ਟੀਮ ਵੱਲੋਂ, ਧੀਮਾਨ ਸਾਹਿਬ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਵੱਲੋਂ ਅਸੀਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਅਹ ਕਿਸ ਤਰ੍ਹਾਂ ਦੇ ਦਿਓ, ਕਿਸ ਤਰ੍ਹਾਂ ਦਾ ਜੋਸ਼ ਹੈ ਜਿਹੜਾ ਕਾਂਗਰਸ ਦੇ ਵਿੱਚ ਇਸ ਟਾਈਮ ਪਾਇਆ ਜਾ ਰਿਹਾ?
ਜੋਸ਼ ਤਾਂ ਜੀ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਪਿੰਡਾਂ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਪ੍ਰਤੀ ਬਹੁਤ ਜਿਹੜੀ ਲੀਡ ਦੇ ਨਾਲ ਕਾਂਗਰਸ ਪਾਰਟੀ ਹੈ ਜਿਹੜੀ ਅੱਜ ਪੰਜਾਬ ਦੇ ਵਿੱਚੋਂ ਲੀਡ ਲਊਗੀ। ਸੋ ਅਸੀਂ ਸਾਰੇ ਅੱਜ ਕਾਂਗਰਸੀ, ਜਿੰਨੇ ਵੀ ਕਾਂਗਰਸੀ ਧੀਮਾਨ ਪਰਿਵਾਰ ਨਾਲ ਰਿਲੇਟਡ ਨੇ, ਸਾਰੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਵੱਡੀ ਖੁਸ਼ੀ ਜ਼ਾਹਰ ਕਰਦੇ ਹਾਂ, ਅੱਜ ਅਸੀਂ ਕਾਂਗਰਸ ਪਾਰਟੀ ਦੇ ਝੰਡੇ ਹੇਠ ਸਾਰੇ ਇਕਜੁੱਟ ਹੋ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਯਕੀਨੀ ਬਣਾਵਾਂਗੇ।
ਕੁਝ ਤੁਹਾਡੇ ਜਿਹੜੇ ਕਾਂਗਰਸੀ ਨੇ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਪੈਰਾਸ਼ੂਟ ਰਾਹੀਂ ਜਿਹੜਾ ਹੈਗਾ ਉਮੀਦਵਾਰ ਉਤਾਰਿਆ ਹੈਗਾ।
ਪੈਰਾਸ਼ੂਟ ਰਾਹੀਂ ਉਮੀਦਵਾਰ ਉਹ ਹੁੰਦਾ ਜੀ ਜਿਹੜਾ ਕੋਈ ਕਿਤੋਂ ਜਿਹਦਾ ਨਾਮ ਨਾ ਹੋਵੇ। ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਪੂਰੇ ਪੰਜਾਬ ਦੇ ਵਿੱਚ ਨਾਂ ਹੈ। ਇਹ ਕੋਈ ਪੈਰਾਸ਼ੂਟ ਨਹੀਂ, ਇਹ ਪੁਰਾਣੇ ਕਾਂਗਰਸੀ ਨੇ। ਇਹ ਧੀਮਾਨ ਸਾਹਿਬ ਧੀਮਾਨ ਸਾਹਿਬ ਦੇ ਜਿੰਨੇ ਵੀ ਜਿੰਨੇ ਸਾਥੀ ਨੇ, ਅਸੀਂ ਕੋਈ ਪੈਰਾਸ਼ੂਟ ਨਹੀਂ ਕਹਿੰਦੇ, ਕੋਈ ਵੀ ਕਾਂਗਰਸੀ ਨਹੀਂ ਕਹੂਗਾ।
ਕਾਂਗਰਸ ਜਿੰਦਾਬਾਦ।
ਜਿਹੜੇ ਜਿਹੜੇ ਦੱਲੇ ਲੋਕ ਹੁੰਦੇ ਨੇ ਉਹ ਇਕਜੁੱਟ ਹੁੰਦੇ ਉਹ ਨਹੀਂ ਹੁੰਦੇ ਹੁੰਦੇ ਉਹ ਕਹਿੰਦੇ ਨੇ ਪੈਰਾਸ਼ੂਟ ਹੈ ਫਲਾਣਾ, ਕੋਈ ਪੈਰਾਸ਼ੂਟ ਨਹੀਂ।